ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਗੁੜ ਵਾਲੇ ਚਾਵਲ, ਤੇ ਉਹਦੇ ਲਈ ਮੈਂ ਲਿਆ ਹੈ ਗੁੜ ਤੇ ਇੱਕ ਗਲਾਸ ਲਏ ਨੇ ਮੈਂ ਚਾਵਲ ਦੇ, ਤੇ ਇੱਧਰ ਲਈ ਹੈ ਮੈਂ ਸੌਂਫ, 1 ਟੀਸਪੂਨ ਲਿੱਤੀ ਹੈ ਸੌਂਫ ਦੀ, ਤੇ ਇੱਧਰ ਲਿਆ ਹੈਗਾ ਮੈਂ ਦੇਸੀ ਘਿਓ। ਸੋ ਚਲੋ ਫਿਰ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਗੁੜ ਵਾਲੇ ਚਾਵਲ, ਤੇ ਇਹ ਬਹੁਤ ਹੀ ਟੇਸਟੀ ਬਣਦੇ ਆ। ਸਭ ਤੋਂ ਪਹਿਲਾਂ ਆਪਾਂ ਚਾਵਲਾਂ ਨੂੰ ਵਾਸ਼ ਕਰ ਲੈਂਦੇ ਆ। ਕਰ ਲਿਆ ਤੇ ਹੁਣ ਆਪਾਂ ਇੱਧਰ ਰੱਖਦੇ ਹਾਂ ਜੀ ਕੜਾਈ, ਗੈਸ ਔਨ ਕਰ ਲੈਂਦੇ ਹਾਂ ਤੇ ਕੜਾਈ ਰੱਖ ਦਿੰਦੇ ਹਾਂ ਜੀ। ਦੇਸੀ ਘਿਓ ਵਿੱਚ ਪਾਵਾਂਗੇ ਸੌਂਫ। ਸੋ ਗਾਇਸ, ਚਾਵਲ ਪਾਤੇ ਨੇ ਤੇ ਹੁਣ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ, ਕਿਉਂਕਿ ਇੱਕ ਗਲਾਸ ਚਾਵਲ ਦਾ ਸੀ ਤਾਂ ਇਸ ਕਰਕੇ ਇੱਕ ਗਲਾਸ ਹੀ ਪਾਣੀ ਦਾ ਪਾਵਾਂਗੇ। ਤਾਂ ਇਸ ਨੂੰ ਤੁਸੀਂ ਸਿਮ ਤੇ ਪਕਾਉਣਾ ਹੈ ਤਾਂ ਕਿ ਖਿਲੇ ਖਿਲੇ ਚਾਵਲ ਬਣਨ। ਥੋੜਾ ਘੱਟ ਲੱਗ ਰਿਹਾ ਪਾਣੀ, ਚਲੋ ਅੱਧਾ ਗਲਾਸ ਹੋਰ ਪਾ ਦਿੰਦੇ ਆ। ਸੋ ਹੁਣ ਮੈਂ ਇਹਨੂੰ ਢੱਕ ਦਿੰਨੀ ਆ ਤੇ ਢੱਕ ਕੇ ਇਹਨੂੰ 5 ਮਿੰਟ ਲਈ ਪਕਾਉਣੀ ਆ, ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ 5 ਮਿੰਟ ਬਾਅਦ। ਸੋ ਤੁਸੀਂ ਸਿਮ ਤੇ ਹੀ ਪਕਾਣੇ ਆ, ਦੇਖੋ ਹਾਈ ਫਲੇਮ ਨਹੀਂ ਕਰਨਾ, ਨਾ ਹੀ ਮੀਡੀਅਮ, ਇਹਨੂੰ ਸਿਮ ਤੇ ਹੀ ਪਕਾਉਣਾ ਆ। ਸੋ ਦੇਖੋ ਜੀ, ਇੱਧਰ ਮੈਂ ਗੁੜ ਵੀ ਕੁੱਟ ਲਿਆ ਆ, ਤੇ ਗੁੜ ਨੂੰ ਤੁਸੀਂ ਪਹਿਲਾਂ ਨਹੀਂ ਪਾਣਾ ਤੇ ਗੁੜ ਲਾਸਟ ਦੇ ਵਿੱਚ ਹੀ ਪਾਣਾ ਆ, ਜਦੋਂ ਥੋੜਾ ਥੋੜਾ ਪਾਣੀ ਰਹਿ ਗਿਆ ਤਾਂ, ਕਿਉਂਕਿ ਫਿਰ ਇਹ ਚੰਗੀ ਤਰ੍ਹਾਂ ਪੱਕਦੇ ਨਹੀਂ ਅਗਰ ਆਪਾਂ ਚੀਨੀ ਗੁੜ ਵਗੈਰਾ ਪਹਿਲਾਂ ਪਾ ਦਈਏ ਚਾਵਲਾਂ ਦੇ ਵਿੱਚ। ਸੋ ਤੁਸੀਂ ਬਣੇ ਰਹੋ ਮੇਰੇ ਨਾਲ। 5 ਮਿੰਟ ਹੋ ਗਏ ਆ ਚਾਵਲਾਂ ਨੂੰ ਬਣਦੇ, ਤੇ ਹੁਣ ਚੈੱਕ ਕਰ ਲੈਂਦੇ ਆ ਕਿ ਕੰਡੀਸ਼ਨ ਕੀ ਹੈ। ਸੋ ਦੇਖੋ, ਹੁਣ ਮੈਂ ਇਹਦੇ ਵਿੱਚ ਗੁੜ ਪਾ ਦਿੰਨੀ ਆ, ਤੇ ਤੁਸੀਂ ਇਹਨੂੰ ਸਿਮ ਤੇ ਹੀ ਰੱਖਣਾ ਹੈ। ਦੇਖੋ, ਥੋੜਾ ਪਾਣੀ ਰਹਿ ਗਿਆ ਤੇ ਹੁਣ ਲਾਸਟ ਵਿੱਚ ਇਹਦੇ ਵਿੱਚ ਗੁੜ ਪਾਣਾ, ਤੇ ਗੁੜ ਪਾ ਕੇ ਇਹਨੂੰ ਹਿਲਾ ਲਓ ਤੇ 3-4 ਮਿੰਟ ਇਹਨੂੰ ਸੇਕ ਲਗਵਾਉਣਾ ਹੁਣ। ਸੋ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਇਸ ਨੂੰ ਆਪਾਂ ਢੱਕ ਲੈਂਦੇ ਆ। ਸੋ ਦੇਖੋ ਜੀ, ਚਾਵਲਾਂ ਦਾ ਕਲਰ ਚੇਂਜ ਹੋ ਗਿਆ ਗੁੜ ਪਾਉਣ ਨਾਲ। ਦੇਖੋ, ਬਹੁਤ ਹੀ ਟੇਸਟੀ ਬਣਦੇ ਆ, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਕਿਸ ਕਿਸ ਨੂੰ ਪਸੰਦ ਹੈ ਗੁੜ ਵਾਲੇ ਚਾਵਲ, ਜ਼ਰੂਰ ਦੱਸਣਾ ਜੀ। ਤੇ ਚਾਵਲ ਬਣ ਚੁੱਕੇ ਨੇ, ਬਸ 2 ਮਿੰਟ ਹੋਰ ਇਹਨੂੰ ਸੇਕ ਲਗਵਾਵਾਂਗੇ। ਵੈਸੇ ਚਾਵਲ ਸਾਡੇ ਬਣ ਚੁੱਕੇ ਆ, ਦੇਖੋ ਜੀ।
ਸੋ ਗਾਇਸ, ਤੁਸੀਂ ਚਾਵਲਾਂ ਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹੋ, ਲੇਕਿਨ ਮੇਰੇ ਬੇਟੇ ਨੂੰ ਪਸੰਦ ਨਹੀਂ ਹੈ, ਇਸ ਕਰਕੇ ਮੈਂ ਨਹੀਂ ਪਾ ਰਹੀ ਤੇ ਮੈਂ ਸਿਰਫ ਸੌਂਫ ਹੀ ਪਾਈ ਆ, ਦੇਸੀ ਘਿਓ ਬਸ। ਤੇ ਬਹੁਤ ਹੀ ਸਿੰਪਲ ਨੇ ਬਣਾਉਣੇ ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਜ਼ਰੂਰ ਦੇਖੋ ਤੇ ਬਹੁਤ ਹੀ ਟੇਸਟੀ ਬਣਦੇ ਆ। ਸੋ ਗਾਇਸ, ਚਾਵਲ ਬਣ ਚੁੱਕੇ ਨੇ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਤਾਂ ਤੁਹਾਨੂੰ ਚੈੱਕ ਕਰਵਾਉਂਦੇ ਆ, ਦੇਖੋ, ਬਹੁਤ ਹੀ ਟੇਸਟੀ ਬਣਦੇ ਆ ਇਸ ਤਰ੍ਹਾਂ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਓ। ਸੋ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਤੇ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਮੇਰੀ ਵੀਡੀਓ ਵਿੱਚ ਲਾਸਟ ਤੱਕ ਬਣਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.